ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਣਾ ਹੈ। ਸੋ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਕਿਤੇ ਕਤਾਈ ਮੰਗਲਵਾਰ ਦੇ ਦਿਨ ਇਹ ਇੱਕ ਕਰਮ ਜ਼ਰੂਰ ਕਰ ਲਿਆ ਕਰੋ। ਸੋ ਜੇਕਰ ਹਰ ਹਫਤੇ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਮਹੀਨੇ 'ਚ ਇੱਕ ਵਾਰ ਜੇਠੇ ਮੰਗਲਵਾਰ ਦੇ ਦਿਨ ਤੁਸੀਂ ਇਹ ਕਰਮ ਜ਼ਰੂਰ ਕਰ ਲਿਆ ਕਰੋ ਜੀ। ਸੋ ਆਪਾਂ ਵੀਡੀਓ ਵਿੱਚ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਇੱਥੇ ਇੱਕ ਕਮੈਂਟ ਦੱਸਦੇ ਹਾਂ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਅਸੀਂ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ ਹਾਂ ਤੇ ਬਾਬਾ ਬਾਲਕ ਨਾਥ ਜੀ ਦੀ ਜੋਤ ਵੀ ਜਗਾਉਂਦੇ ਹਾਂ ਤੇ ਲੱਖ ਦਾਤਾ ਪੀਰ ਜੀ ਨੂੰ ਵੀ ਮੰਨਦੇ ਹਾਂ। ਸੋ ਵਧੀਆ ਗੱਲ ਹੈ। ਸੋ ਪੀਰਾਂ ਫਕੀਰਾਂ ਦੀ ਸੇਵਾ ਕਰਨੀ, ਗੁਰੂਆਂ ਦੀ ਕਰਨੀ, ਸੋ ਬਹੁਤ ਹੀ ਵਧੀਆ ਗੱਲ ਹੈ। ਸੇਵਾ ਕਰਨੀ ਹੀ ਚਾਹੀਦੀ ਹੈ ਹਰ ਇੱਕ ਨੂੰ। ਇਹੀ ਆਪਾਂ ਜ਼ਿੰਦਗੀ ਵਿੱਚ ਜੋ ਸੇਵਾ ਸਿਮਰਨ ਕਰਦੇ ਹਾਂ ਆਪਣੇ ਕੰਮ ਆਉਂਦੀ ਹੈ। ਸੋ ਜ਼ਿੰਦਗੀ ਵਿੱਚ ਇਹ ਸੇਵਾ ਇਹ ਨਹੀਂ ਸੋਚ ਕੇ ਚੱਲਣਾ ਕਿ ਅਸੀਂ ਉਹ ਗੁਰੂਆਂ ਪੀਰਾਂ ਲਈ ਕਰ ਰਹੇ ਹਾਂ, ਇਹ ਸੋਚਣਾ ਹੈ ਕਿ ਅਸੀਂ ਆਪਣੇ ਲਈ ਹੀ ਕਰ ਰਹੇ ਹਾਂ। ਇਨਸਾਨ ਦਾ ਇਹਦੇ ਵਿੱਚ ਵੀ ਆਪ ਦਾ ਹੀ ਫਾਇਦਾ ਹੁੰਦਾ ਆ ਜਿਹੜੀ ਸੇਵਾ ਕਰਨੀ। ਸੋ ਇੱਥੇ ਕਈ ਇਨਸਾਨ ਸੋਚਦੇ ਆ ਕਿ ਅਸੀਂ ਤਾਂ ਰੱਬ ਨੂੰ ਮੰਨਦੇ ਹਾਂ, ਅਸੀਂ ਰੱਬ ਨੂੰ ਨਹੀਂ ਮੰਨਦੇ। ਜੇਕਰ ਸਹੀ ਮਾਇਨੇ ਸੋਚਿਆ ਜਾਵੇ, ਜੇਕਰ ਆਪਾਂ ਰੱਬ ਦੀ ਸੇਵਾ ਅੱਜ ਕਰਦੇ ਹਾਂ ਤੇ ਆਪਾਂ ਨੂੰ ਪਤਾ ਹੈ ਕਿ ਸਾਨੂੰ ਇਹਦੇ ਵੱਟੇ ਕੁਛ ਨਾ ਕੁਛ ਮਿਲਣਾ ਹੈ, ਤੇ ਜੇਕਰ ਆਪਾਂ ਇਹ ਸੋਚੀਏ ਕਿ ਅਸੀਂ ਕਿਉਂ ਸੇਵਾ ਕਰਨੀ, ਸਾਨੂੰ ਤਾਂ ਕੁਛ ਵੀ ਨਹੀਂ ਦੇਣਾ। ਸੋ ਜੇਕਰ ਇਨਸਾਨ ਨੂੰ ਇਹ ਪਤਾ ਹੀ ਨਾ ਹੋਵੇ ਕਿ ਅਸੀਂ ਸੇਵਾ ਕਰਦੇ ਹਾਂ, ਸਾਨੂੰ ਇਹਦਾ ਕੁਛ ਮਿਲਣਾ ਤਾਂ ਹੈ ਨਹੀਂ, ਤਾਂ ਫਿਰ ਕੀ ਫਾਇਦਾ, ਤਾਂ ਫਿਰ ਕੋਈ ਵੀ ਕਦੇ ਸੇਵਾ ਨਹੀਂ ਕਰੇਗਾ। ਸੋ ਦੁੱਖ ਵੀ ਤਾਂਹੀਓ ਆਉਂਦੇ ਆ ਕਿ ਰੱਬ ਨੂੰ ਯਾਦ ਰੱਖਿਆ ਜਾ ਸਕੇ। ਸੋ ਜੇਕਰ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਨਾ ਆਉਣ ਤੇ ਪਰਮਾਤਮਾ ਨੂੰ ਯਾਦ ਕੌਣ ਕਰੇ? ਕੋਈ ਵੀ ਨਹੀਂ ਕਰ ਸਕਦਾ। ਦੁੱਖ ਵਿੱਚ ਹੀ ਪਰਮਾਤਮਾ ਨੂੰ ਯਾਦ ਕੀਤਾ ਜਾ ਸਕਦਾ ਹੈ, ਦੁੱਖ ਵਿੱਚ ਹੀ ਉਹਨੂੰ ਮਿਲਿਆ ਜਾ ਸਕਦਾ, ਪਾਇਆ ਜਾ ਸਕਦਾ ਹੈ। ਸੁੱਖ ਵਿੱਚ ਕੋਈ ਵੀ ਪਰਮਾਤਮਾ ਨੂੰ ਯਾਦ ਨਹੀਂ ਰੱਖਦਾ। ਸੋ ਇਸ ਕਰਕੇ ਹਮੇਸ਼ਾ ਹੀ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹਿਣਾ ਚਾਹੀਦਾ ਹੈ ਜੀ। ਹਰ ਕੋਈ ਇੱਥੇ ਆਪੋ ਆਪਣੇ ਮਤਲਬ ਲਈ ਹਰ ਇੱਕ ਨਾਲ ਰਿਸ਼ਤਾ ਰੱਖਦਾ ਹੈ। ਜੇਕਰ ਉਸ ਸੱਚੇ ਪਰਮਾਤਮਾ ਨਾਲ ਵੀ ਰਿਸ਼ਤਾ ਜੋੜਿਆ ਹੈ ਤੇ ਇਨਸਾਨ ਨੇ ਆਪਣੇ ਮਤਲਬ ਲਈ ਹੀ ਜੋੜਿਆ ਹੋਇਆ ਹੈ ਕਿ ਅਸੀਂ ਸੇਵਾ ਕਰਾਂਗੇ ਤੇ ਸਾਡੇ ਰਸਤੇ ਸਾਫ਼ ਹੋ ਜਾਣਗੇ ਤੇ ਅਸੀਂ ਕਿਤੇ ਪਾਰ ਲੱਗ ਸਕਦੇ ਹਾਂ, 84 ਦੇ ਗੇੜ 'ਚੋਂ ਨਿਕਲ ਸਕਦੇ ਹਾਂ। ਸੋ ਇਸ ਕਰਕੇ ਰੱਬ ਨੂੰ ਮੰਨਣਾ ਜ਼ਰੂਰੀ ਹੈ। ਸੋ ਉਹਨਾਂ ਦੇ ਚਰਨਾਂ ਨਾਲ ਲੱਗੇ ਰਹੋ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਬਾਪੂ ਸੱਚੀ ਸਰਕਾਰ ਦਾ ਬਹੁਤ ਔਖਾ ਪੇਪਰ ਹੁੰਦਾ ਹੈ, ਬਸ ਯਕੀਨ, ਵਿਸ਼ਵਾਸ, ਸਬਰ ਰੱਖ ਕੇ ਬੈਠੇ ਹਾਂ। ਸੋ ਦੇਖੋ, ਬਹੁਤ ਹੀ ਇਹ ਵਧੀਆ ਗੱਲ ਹੈ ਕਿ ਜੋ ਆਪਾਂ ਪਰਮਾਤਮਾ ਦੇ ਰਸਤੇ 'ਤੇ ਤੁਰਨ ਦੀ ਕੋਸ਼ਿਸ਼ ਤਾਂ ਕਰ ਲੈਂਦੇ ਹਾਂ, ਪਰ ਇਸ ਰਸਤੇ ਦੇ ਵਿੱਚ ਔਕੜਾਂ ਬਹੁਤ ਆਉਂਦੀਆਂ। ਕਹਿੰਦੇ ਕਿ ਫਕੀਰੀ ਇੱਕ ਕੰਡਿਆਂ ਦਾ ਵਿਛਾਉਣਾ ਹੈ ਅਤੇ ਇਹ ਕੰਡਿਆਂ ਦੇ ਵਿਛਾਉਣੇ 'ਤੇ ਪੈ ਕੇ ਆਪਾਂ ਕਿਸ ਢੰਗ ਨਾਲ ਉਸ ਮੁਰਸ਼ਿਦ ਤੱਕ ਪਹੁੰਚ ਸਕਦੇ ਹਾਂ, ਇਹ ਆਪਾਂ ਸੋਚ ਨਹੀਂ ਸਕਦੇ। ਜਿੱਦਾਂ ਜਿੱਦਾਂ ਆਪਾਂ ਕਦਮ ਵਧਾਉਂਦੇ ਜਾਂਦੇ ਹਾਂ ਤੇ ਮੁਸ਼ਕਲਾਂ ਰਸਤੇ ਵਿੱਚ ਵੱਧਦੀਆਂ ਜਾਂਦੀਆਂ ਹੈ ਅਤੇ ਇਹਨਾਂ ਨੂੰ ਹਰਾਇਆ ਫਿਰ ਉਸ ਪਰਮਾਤਮਾ 'ਤੇ ਯਕੀਨ ਅਤੇ ਵਿਸ਼ਵਾਸ 'ਤੇ ਹੀ ਜਾ ਸਕਦਾ ਹੈ। ਸੋ ਜੇਕਰ ਕਹੀਏ ਕਿ ਅਸੀਂ ਰਸਤੇ ਵਿੱਚ ਡੋਲ ਜਾਈਏ ਤਾਂ ਫਿਰ ਕਦੇ ਇਨਸਾਨ ਪਾਰ ਨਹੀਂ ਲੱਗ ਸਕਦਾ। ਜਿਹੜਾ ਇੱਕ ਵਾਰ ਸੋਚ ਲੈਂਦਾ ਹੈ ਕਿ ਉਸ ਤੱਕ ਅਸੀਂ ਪਹੁੰਚਣਾ ਹੈ, ਉਸ ਮੰਜ਼ਿਲ ਤੱਕ ਇੱਕ ਵਾਰ ਪਹੁੰਚ ਕੇ ਦੇਖਣਾ ਹੈ ਕੀ ਨਜ਼ਾਰਾ ਹੈ, ਅਤੇ ਉੱਥੇ ਪਹੁੰਚਣ ਲਈ ਬਹੁਤ ਔਕੜਾਂ ਰਸਤੇ ਵਿੱਚ ਆਉਂਦੀਆਂ ਆ, ਬਹੁਤ ਔਖੇ ਪੇਪਰ ਦੇਣੇ ਪੈਂਦੇ ਆ ਅਤੇ ਉਹਨਾਂ ਦੀ ਨਜ਼ਰ ਵਿੱਚ ਪਾਸ ਹੋਣਾ ਪੈਂਦਾ, ਪ੍ਰੀਖਿਆ ਤੋਂ ਪਾਸ ਹੋਣਾ ਪੈਂਦਾ ਹੈ, ਫਿਰ ਜਾ ਕੇ ਮੁਲਾਕਾਤ ਉਸ ਸੱਚੇ ਮੁਰਸ਼ਿਦ ਦੇ ਨਾਲ ਹੁੰਦੀ ਹੈ। ਸੋ ਜਿਹੜਾ ਇੱਕ ਵਾਰ ਫਿਰ ਲਾਲ ਲੀਕ ਟੱਪ ਜਾਂਦਾ ਹੈ, ਫਿਰ ਉਹਨੂੰ ਬਾਅਦ ਵਿੱਚ ਮੁਸੀਬਤਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਅਤੇ ਨਾ ਹੀ ਪਿੱਛੇ ਮੁੜਿਆ ਜਾ ਸਕਦਾ ਹੈ। ਫਿਰ ਉਸ ਮਾਲਕ ਦਾ ਹੀ ਹੋ ਕੇ ਇਨਸਾਨ ਰਹਿ ਜਾਂਦਾ ਹੈ। ਸੋ ਜਿਹਨੇ ਵੀ ਪਰਮਾਤਮਾ ਨੂੰ ਮੰਨਣਾ ਹੈ, ਜ਼ਿੰਦਗੀ ਵਿੱਚ ਮੁਸ਼ਕਲਾਂ ਤਾਂ ਜ਼ਰੂਰ ਆਉਣੀਆਂ ਹੈ, ਪਰ ਇਹ ਵੀ ਨਹੀਂ ਹੈ ਕਿ ਉਹ ਮੁਸ਼ਕਲਾਂ ਤੁਹਾਡਾ ਕੁਛ ਵਿਗਾੜਨਗੀਆਂ। ਸਿਰਫ ਉਹ ਪਰਮਾਤਮਾ ਦੀ ਇੱਕ ਪ੍ਰੀਖਿਆ ਹੁੰਦੀ ਹੈ। ਉਸ ਪ੍ਰੀਖਿਆ ਵਿੱਚ ਦੀ ਆਪਾਂ ਕਿਵੇਂ ਲੰਘਣਾ ਆ, ਕਿਵੇਂ ਪਾਸ ਹੋ ਸਕਦੇ ਹਾਂ, ਇੱਕ ਵਿਸ਼ਵਾਸ ਰੱਖ ਕੇ ਕਿ ਸਾਡਾ ਮਾਲਕ ਬਹੁਤ ਵੱਡਾ ਹੈ, ਉਹ ਸਾਨੂੰ ਜੇਕਰ ਇਹ ਮੁਸੀਬਤ ਵਿੱਚ ਪਾਉਂਦਾ ਹੈ ਤਾਂ ਉਹ ਮੁਸੀਬਤ ਵਿੱਚੋਂ ਕੱਢ ਵੀ ਲਵੇਗਾ। ਜਦੋਂ ਇਨਸਾਨ ਇਹ ਸੋਚ ਕੇ ਹੀ ਬੈਠ ਜਾਂਦਾ ਕਿ ਜੋ ਮਰਜ਼ੀ ਹੋ ਜਾਵੇ, ਅਸੀਂ ਉਸ ਮੰਜ਼ਿਲ ਤੱਕ ਪਹੁੰਚਣਾ ਹੀ ਪਹੁੰਚਣਾ ਆ, ਮੁਸੀਬਤ ਦੇ ਨਾਲ ਲੜਨ ਦੀ ਤਾਕਤ ਰੱਖਦੇ ਹਾਂ, ਤਾਂ ਫਿਰ ਅਸੀਂ ਉਹ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ। ਤਾਂ ਫਿਰ ਉਹ ਮੁਰਸ਼ਿਦ ਵੀ ਹੈਲਪ ਕਰਦਾ ਹੈ, ਬਾਂਹ ਫੜ ਕੇ ਪਾਰ ਲਗਾ ਦਿੰਦਾ ਹੈ। ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇੱਥੇ ਕਮੈਂਟਾਂ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਪਲਾਸਟਿਕ ਦੇ ਮਣਕਿਆਂ ਵਾਲੀ ਤਸਬੀਹ ਦੀ ਵਰਤੋਂ ਕਰ ਸਕਦੇ ਹਾਂ। ਸੋ ਬਿਲਕੁਲ ਇਹ ਤੁਹਾਡੀ ਆਪ ਦੀ ਸ਼ਰਧਾ ਹੈ ਕਿ ਤੁਸੀਂ ਤਸਬੀਹ ਕਿਹੜੀ ਰੱਖਣੀ ਚਾਹੁੰਦੇ ਹੋ। ਜੇਕਰ ਰੁਦਰਸ਼ ਮਾਲਾ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤਸਬੀਹ ਤੁਸੀਂ ਰੱਖ ਸਕਦੇ ਹੋ। ਜੇਕਰ ਪੀਰਾਂ ਦੀ ਸੇਵਾ ਕਰਦੇ ਹੋ, ਕਿਸੇ ਕਲਮੇ ਦਾ ਜਾਪ ਕਰਦੇ ਹੋ, ਤਾਂ 101 ਮਣਕਿਆਂ ਦੀ ਮਾਲਾ ਹੀ ਲੈਣੀ ਹੈ, ਚਾਹੇ ਕੋਈ ਵੀ ਲੈ ਲਓ, ਚਾਹੇ ਪਲਾਸਟਿਕ ਦੇ ਮਣਕਿਆਂ ਵਾਲੀ ਹੋਵੇ, ਚਾਹੇ ਕੋਈ ਵੀ ਹੋਵੇ, ਤੁਸੀਂ ਆਪਣੇ ਹਿਸਾਬ ਨਾਲ ਤਸਬੀਹ ਲੈ ਸਕਦੇ ਹੋ। ਅਤੇ ਜੇਕਰ ਕੋਈ ਗੁਰੂ ਦਾ ਨਾਮ ਸ਼ਬਦ ਮਿਲਿਆ ਹੋਇਆ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਕੋਈ ਸ਼ਬਦ ਹੈ ਮਿਲਿਆ, ਤਾਂ ਫਿਰ ਤੁਸੀਂ 108 ਮਣਕਿਆਂ ਵਾਲੀ ਤਸਬੀਹ ਦਾ ਜਾਪ ਕਰਨਾ ਹੈ। ਸੋ ਬਾਕੀ ਤੁਸੀਂ ਆਪਣੀ ਗੁੰਜਾਇਸ਼ ਦੇ ਹਿਸਾਬ ਦੇ ਨਾਲ ਤਸਬੀਹ ਕਿਸੇ ਵੀ ਤਰ੍ਹਾਂ ਦੀ ਲੈ ਸਕਦੇ ਹੋ, ਇਹ ਤੁਹਾਡੀ ਆਪ ਦੀ ਸ਼ਰਧਾ ਹੈ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਮੰਗਲਵਾਰ ਦੇ ਦਿਨ ਕਰਮ ਕੀ ਕਰਨਾ ਹੈ। ਸੋ ਜਿਹੜੇ ਪੀਰਾਂ ਦੀ ਸੇਵਾ ਜਾਂ ਫਿਰ ਸਾਈਂ ਲੋਕਾਂ ਦੀ ਸੇਵਾ ਕਰਦੇ ਆ, ਇਹਨਾਂ ਦੇ ਨਾਲ ਨਾਲ ਮਹਾਮਾਈ ਵੀ ਚੱਲਦੀ ਹੈ। ਸੋ ਮਾਤਾ ਰਾਣੀ ਵੀ ਪੀਰਾਂ ਫਕੀਰਾਂ ਦੇ ਨਾਲ, ਸਾਈਂ ਲੋਕਾਂ ਦੇ ਨਾਲ ਚੱਲਦੀ ਹੈ। ਸੋ ਇਸ ਕਰਕੇ ਮੰਗਲਵਾਰ ਦੇ ਦਿਨ ਕੜਾਹੀ ਦਾ ਭੋਗ ਲਗਾਉਣਾ ਹੈ, ਯਾਨੀ ਕਿ ਪ੍ਰਸ਼ਾਦ ਬਣਾਉਣਾ ਹੈ, ਕੜਾਹੀ ਬਣਾਉਣੀ ਹੈ, ਆਪਾਂ ਕੜਾਹ ਨੂੰ ਕਹਿੰਦੇ ਹਾਂ। ਸੋ ਕੜਾਹ ਪ੍ਰਸ਼ਾਦ ਬਣਾ ਕੇ ਉਹਦਾ ਮੱਥਾ ਟੇਕਣਾ ਹੈ। ਸੋ ਜੇਕਰ ਤੁਸੀਂ ਵੱਖਰਾ ਮਾਤਾ ਦੀ ਸੇਵਾ ਕਰਦੇ ਹੋ ਅਤੇ ਵੱਖਰੀ ਤੁਸੀਂ ਜੋਤ ਦਰਬਾਰ ਵਿੱਚ ਮਹਾਮਾਈ ਦੀ ਲਗਾਈ ਹੋਈ ਆ, ਤਾਂ ਵੀ ਤੁਸੀਂ ਇਹ ਕਰਮ ਜ਼ਰੂਰ ਕਰਦੇ ਹੋਵੋਗੇ।
ਤੇ ਜੇਕਰ ਨਹੀਂ ਵੀ ਕਰਦੇ, ਜਿਹੜੇ ਇਕੱਲੀ ਪੀਰਾਂ ਦੀ ਹੀ ਸੇਵਾ ਕਰਦੇ, ਸਾਈਂ ਲੋਕਾਂ ਦੀ ਹੀ ਸੇਵਾ ਕਰਦੇ ਆ, ਉਹ ਇਹ ਇੱਕ ਕਰਮ ਕਰ ਲਓ ਕਿ ਮਹੀਨੇ 'ਚ ਚਾਹੇ ਇੱਕ ਮੰਗਲਵਾਰ ਹੀ ਤੁਸੀਂ ਇਹ ਕਰਮ ਕਰ ਲਓ, ਕਰਨਾ ਜ਼ਰੂਰੀ ਹੁੰਦਾ ਆ। ਸੋ ਚੰਗਾ ਵੀ ਹੁੰਦਾ ਆ। ਇਹ ਕਹਿ ਕੇ ਚੱਲਣਾ ਆ ਕਿ ਸਾਈਂ ਲੋਕਾਂ ਦੇ ਅੱਗੇ ਫਰਿਆਦ ਕਰਨੀ ਆ, ਜੇਕਰ ਪੀਰਾਂ ਦੀ ਸੇਵਾ ਕਰਦੇ ਹੋ ਤਾਂ ਪੀਰਾਂ ਅੱਗੇ, ਤੇ ਮੇਨ ਆਪਣੇ ਪਹਿਲਾਂ ਜੋ ਮੁੱਢ ਬਜ਼ੁਰਗ ਆ ਉਹਨਾਂ ਅੱਗੇ ਫਰਿਆਦ ਕਰਨੀ ਆ। ਤੇ ਪੀਰਾਂ ਫਕੀਰਾਂ ਅੱਗੇ, ਸਾਈਂ ਲੋਕਾਂ ਅੱਗੇ ਤੁਸੀਂ ਪ੍ਰਸ਼ਾਦ ਰੱਖਣਾ ਹੈ, ਭੋਗ ਲਗਾਉਣਾ ਆ ਤੇ ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਇਹ ਮਹਾਮਾਈ ਦੇ ਚਰਨਾਂ ਵਿੱਚ ਸਾਡੇ ਵੱਲੋਂ ਇੰਨਾ ਕੁ ਪ੍ਰਸ਼ਾਦ ਕਬੂਲ ਕਰਵਾ ਦਿਓ। ਤਾਂ ਫਿਰ ਮਾਲਕ ਉਹ ਉਸ ਹਿਸਾਬ ਨਾਲ ਆਪਣੇ ਢੰਗ ਦੇ ਨਾਲ ਉਹ ਸਾਰੀ ਸੁੱਖਣਾ ਲੈ ਲੈਂਦਾ ਹੈ। ਸੋ ਇੰਨਾ ਕੁ ਕਹਿਣਾ ਹੈ ਕਿ ਜੋ ਮਹਾਮਾਈ ਜਿਹੜੀ ਵੀ ਮਾਂ ਚੱਲਦੀ ਹੈ ਨਾਲ, ਉਹਨੂੰ ਕੋਟ ਕੋਟ ਪ੍ਰਣਾਮ ਆ। ਤੇ ਬਜ਼ੁਰਗਾਂ ਅੱਗੇ ਵੀ ਇਹੀ ਅਰਦਾਸ ਬੇਨਤੀ ਕਰਨੀ ਹੈ ਤੇ ਬਜ਼ੁਰਗਾਂ ਅੱਗੇ ਵੀ ਪ੍ਰਸ਼ਾਦ ਜ਼ਰੂਰ ਕੱਢਿਆ ਕਰੋ ਬਜ਼ੁਰਗ ਦੇ ਨਾਮ ਦਾ, ਜਾਣੀ ਕਿ ਜੇਕਰ ਬਜ਼ੁਰਗ ਦੀ ਗੱਦੀ ਲਗਾਈ ਹੋਈ ਆ ਤਾਂ ਬਜ਼ੁਰਗ ਦੇ ਨਾਮ ਦਾ ਵੀ ਪ੍ਰਸ਼ਾਦ ਜਦੋਂ ਤੁਸੀਂ ਦਰਬਾਰ ਵਿੱਚ ਕੱਢਦੇ ਹੋ ਤਾਂ ਉਸ ਗੱਦੀ ਅੱਗੇ ਵੀ ਇੱਕ ਭਾਂਡੇ ਵਿੱਚ ਪਾ ਕੇ ਪ੍ਰਸ਼ਾਦ ਜ਼ਰੂਰ ਰੱਖਿਆ ਕਰੋ। ਸੋ ਜਿਨ੍ਹਾਂ ਦੇ ਘਰਾਂ ਵਿੱਚ ਦਰਬਾਰ ਬਣੇ ਹੋਏ ਆ, ਬਜ਼ੁਰਗ ਦੀ ਗੱਦੀ ਲਗਾਉਣੀ ਜ਼ਰੂਰੀ ਹੁੰਦੀ ਆ। ਸੋ ਜਿਨ੍ਹਾਂ ਦੇ ਜੱਦੀ ਦਰਬਾਰ ਆ, ਜੱਦੀ ਗੱਦੀ ਚੱਲਦੀ ਆਈ ਆ, ਸੋ ਉਹ ਤਾਂ ਬਿਲਕੁਲ ਸਹੀ ਆ। ਬਾਕੀ ਜਿਨ੍ਹਾਂ ਨੇ ਸੇਵਾ ਇਸ ਪੀੜ੍ਹੀ ਦੇ ਵਿੱਚ ਕੀਤੀ ਆ, ਘਰ ਵਿੱਚ ਦਰਬਾਰ ਬਣਾਇਆ ਆ, ਉਹ ਬਜ਼ੁਰਗ ਨੂੰ ਯਾਦ ਰੱਖ ਕੇ ਸੋ ਇਹ ਕਰਮ ਕਰਨ ਤੇ ਕਰਮ ਕੀਤੇ ਲੱਗਦੇ ਆ। ਜਦੋਂ ਆਪਾਂ ਆਪਣੇ ਮੇਨ ਜਠੇਰੇ ਵਡੇਰਿਆਂ ਨੂੰ ਯਾਦ ਰੱਖਦੇ ਆ ਤੇ ਜੋ ਵੀ ਆਪਾਂ ਕਰਮ ਕਰਾਂਗੇ ਉਹ ਸਫਲ ਹੋ ਜਾਂਦਾ ਹੈ, ਲੱਗਦਾ ਹੈ। ਹੁਣ ਜਿਵੇਂ ਕਿ ਸਾਨੂੰ ਘਰ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਆ, ਜਾਇਦਾਦ, ਹੁਣ ਬੱਚੇ ਨੂੰ ਜ਼ਰੂਰਤ ਹੁੰਦੀ ਕਿ ਸਾਡੇ ਮਾਪਿਆਂ ਦੀ ਜਾਇਦਾਦ ਆ ਤੇ ਅਸੀਂ ਆਪਣੇ ਮਾਪੇ ਤੋਂ ਹੀ ਹਿੱਸਾ ਲੈ ਸਕਦੇ ਆ। ਸੋ ਇਸੇ ਢੰਗ ਨਾਲ ਹੁੰਦਾ ਆ ਕਿ ਬਾਅਦ ਵਿੱਚ ਵੀ ਅਸੀਂ ਬਜ਼ੁਰਗਾਂ ਨੂੰ ਯਾਦ ਰੱਖੀਏ, ਕਿਉਂਕਿ ਉਹ ਸਾਨੂੰ ਸਭ ਕੁਝ ਲੈ ਕੇ ਦੇ ਸਕਦੇ ਆ। ਜੇਕਰ ਬਾਹਰਲੇ ਤੋਂ ਕੁਝ ਕਹੀਏ ਕਿ ਸਾਨੂੰ ਮਿਲ ਜਾਵੇ, ਇੱਦਾਂ ਕੁਝ ਨਹੀਂ ਮਿਲਦਾ। ਪਹਿਲਾਂ ਘਰ ਦੇ ਦੀ ਸੁਲ੍ਹਾ ਹੋਣੀ ਜ਼ਰੂਰੀ ਹੈ। ਘਰੋਂ ਕੁਝ ਮਿਲੇਗਾ ਤਾਂ ਬਾਹਰਲਾ ਵੀ ਖੈਰ ਪਾਉਂਦਾ ਹੈ। ਸੋ ਜਿਹਨੂੰ ਘਰੋਂ ਕੁਛ ਨਾ ਮਿਲੇ ਤਾਂ ਫਿਰ ਬਾਹਰਲਾ ਵੀ ਕਦੇ ਖੈਰ ਨਹੀਂ ਪਾਉਂਦਾ। ਇਸ ਕਰਕੇ ਮੇਨ ਮੁੱਢ ਨੂੰ ਖੁਸ਼ ਰੱਖਣਾ ਜ਼ਰੂਰੀ ਹੈ, ਯਾਦ ਰੱਖਣਾ ਜ਼ਰੂਰੀ ਹੈ। ਪਹਿਲਾਂ ਫਰਿਆਦ ਬੇਨਤੀ ਆਪਣੇ ਬਜ਼ੁਰਗਾਂ ਅੱਗੇ, ਉਹਨਾਂ ਦਾ ਨਾਮ ਲੈ ਕੇ ਉਹਨਾਂ ਅੱਗੇ ਕਰਿਆ ਕਰੋ। ਸੋ ਫਿਰ ਸਭ ਕੁਛ ਸਫਲ ਹੀ ਸਫਲ ਹੋ ਜਾਂਦਾ ਹੈ। ਜੋ ਸੇਵਾ ਕਰਮ ਕਰਦੇ ਆ ਉਹ ਸਾਰੇ ਕਰਮ ਫਿਰ ਸਫਲ ਹੋ ਜਾਂਦੇ ਨੇ।